ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਵਿਖੇ ਐਕਟਿੰਗ ਸਰਪੰਚ ਮਨਪ੍ਰੀਤ ਸਿੰਘ ਗੋਲਡੀ ਤੇ ਪਿੰਡ ਦੇ ਨੌਜਵਾਨ ਨੇ ਚਲਾਈਆਂ ਗੋਲੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਕਟਿੰਗ ਸਰਪੰਚ ਮਨਪ੍ਰੀਤ ਸਿੰਘ ਪਿੰਡ ਦੇ ਨੌਜਵਾਨਾਂ ਦੇ ਨਾਲ ਕਾਗਜ਼ਾਂ ਦੇ ਹਸਤਾਖਰ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਤੇ ਨੌਜਵਾਨਾਂ ਨੇ ਆਪਣੇ ਭਰਾ ਨੂੰ ਫੋਨ ਕਰਕੇ ਬੁਲਾ ਲਿਆ, ਜੋ ਕਿ ਮੋਟਰਸਾਈਕਲ ਤੇ ਆਪਣੇ ਇੱਕ ਸਾਥੀ ਦੇ ਨਾਲ ਆਇਆ ਤੇ ਕਾਰ ਸਵਾਰ ਮਨਪ੍ਰੀਤ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਿਆ। ਪੁਲਿਸ ਨੇ ਦੱਸਿਆ ਕਿ ਐਕਟਿੰਗ ਸਰਪੰਚ ਤੇ 4 ਤੋਂ 5 ਗੋਲੀਆਂ ਚਲਾਈਆਂ ਗਈਆਂ। ਉੱਥੇ ਹੀ ਪੁਲਿਸ ਹਮਲਾਵਰਾਂ ਦੀ ਭਾਲ ਕਰ ਰਹੀ ਹੈ।
ਡੀਐਸਪੀ ਸਾਹਿਬ, ਇੱਕ ਪਿੰਡ ਰਾਜਗੜ੍ਹ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਫਾਇਰਿੰਗ ਹੋਈ ਹੈ ਰਾਜਗੜ੍ਹ। ਮੌਕੇ ਤੇ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਮਨਪ੍ਰੀਤ ਸਿੰਘ ਗੋਲਡੀ ਹੈ ਜਿਹੜਾ ਐਕਟਿੰਗ ਸਰਪੰਚ ਆ ਉਸ ਪਿੰਡ ਦਾ। ਜਿਹੜੇ ਅਸਲੀ ਸਰਪੰਚ ਆ ਜਗਤਾਰ ਸਿੰਘ, ਉਹ ਫੋਰਨ ਗਏ ਆ, ਬਾਅਦ ਚੋਂ ਪਾਵਰਾਂ ਇਹਨੂੰ ਦੇ ਕੇ ਜਾਂਦੇ ਆ ਮਨਪ੍ਰੀਤ ਸਿੰਘ ਗੋਲਡੀ ਨੂੰ। ਤੇ ਜਿਹੜਾ ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ, ਉਹ ਮਨਜੋਤ ਤੇ ਪ੍ਰਭਜੋਤਾਂ ਨੇ ਕੋਈ ਕਾਗਜ਼ ਵਗੈਰਾ ਸਾਈਨ ਕਰਵਾਉਣੇ ਸੀਗੇ ਗੋਲਡੀ ਤੋਂ, ਉਹਦੇ ਪਿੱਛੇ ਨਾ ਤਕਰਾਰ ਹੋ ਗਿਆ। ਇਹਨਾਂ ਨੇ ਆਪਣੇ ਭਰਾ ਜਿਹੜਾ ਇੰਦਰਜੀਤ ਸਿੰਘ ਬੁਈ ਆ, ਉਹਨੂੰ ਕਾਲ ਕੀਤੀ। ਉਹ ਇੱਕ ਅਨਨੋਨ ਬੰਦੇ ਨਾਲ ਆਇਆ ਮੋਟਰਸਾਈਕਲ ਤੇ, ਤੇ ਉਹਨੇ ਤਿੰਨ ਚਾਰ ਰਾਉਂਡ ਇਹਦੇ ਤੇ ਫਾਇਰ ਕੀਤੇ ਮਨਪ੍ਰੀਤ ਸਿੰਘ ਗੋਲਡੀ ਤੇ। ਕੋਈ ਜਾਨੀ ਨੁਕਸਾਨ ਹੋਇਆ ਨਹੀਂ। ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਸਰ, ਕੁੱਲ ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇਹ ਕਰੀਬ 4 ਤੋਂ 5 ਰਾਉਂਡ ਫਾਇਰ ਹੋਏ ਆ।
ਸਰ, ਜਿਹੜਾ ਐਕਟਿੰਗ ਸਰਪੰਚ ਹੈ, ਇਹ ਕਾਰ ਵਗੈਰਾ 'ਚ ਸੀ ਜਾਂ ਕਿਸ ਤਰ੍ਹਾਂ ਜਾ ਰਿਹਾ ਸੀ ਜੀ?
ਇਹ ਗੱਡੀ ਦੇ ਵਿੱਚ ਸੀਗਾ ਆਪਣੀ ਚ, ਉਹਦੇ ਤੇ ਫਾਇਰਿੰਗ ਹੋਈ ਗੱਡੀ ਤੇ।
ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਵਗੈਰਾ ਜੀ?
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਵਿਖੇ ਐਕਟਿੰਗ ਸਰਪੰਚ ਮਨਪ੍ਰੀਤ ਸਿੰਘ ਗੋਲਡੀ ਤੇ ਪਿੰਡ ਦੇ ਨੌਜਵਾਨ ਨੇ ਚਲਾਈਆਂ ਗੋਲੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਕਟਿੰਗ ਸਰਪੰਚ ਮਨਪ੍ਰੀਤ ਸਿੰਘ ਪਿੰਡ ਦੇ ਨੌਜਵਾਨਾਂ ਦੇ ਨਾਲ ਕਾਗਜ਼ਾਂ ਦੇ ਹਸਤਾਖਰ ਨੂੰ ਲੈ ਕੇ ਤਕਰਾਰ ਹੋ ਗਈ, ਜਿਸ ਤੇ ਨੌਜਵਾਨਾਂ ਨੇ ਆਪਣੇ ਭਰਾ ਨੂੰ ਫੋਨ ਕਰਕੇ ਬੁਲਾ ਲਿਆ, ਜੋ ਕਿ ਮੋਟਰਸਾਈਕਲ ਤੇ ਆਪਣੇ ਇੱਕ ਸਾਥੀ ਦੇ ਨਾਲ ਆਇਆ ਤੇ ਕਾਰ ਸਵਾਰ ਮਨਪ੍ਰੀਤ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਿਆ। ਪੁਲਿਸ ਨੇ ਦੱਸਿਆ ਕਿ ਐਕਟਿੰਗ ਸਰਪੰਚ ਤੇ 4 ਤੋਂ 5 ਗੋਲੀਆਂ ਚਲਾਈਆਂ ਗਈਆਂ। ਉੱਥੇ ਹੀ ਪੁਲਿਸ ਹਮਲਾਵਰਾਂ ਦੀ ਭਾਲ ਕਰ ਰਹੀ ਹੈ।
ਡੀਐਸਪੀ ਸਾਹਿਬ, ਇੱਕ ਪਿੰਡ ਰਾਜਗੜ੍ਹ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਫਾਇਰਿੰਗ ਹੋਈ ਹੈ ਰਾਜਗੜ੍ਹ। ਮੌਕੇ ਤੇ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਮਨਪ੍ਰੀਤ ਸਿੰਘ ਗੋਲਡੀ ਹੈ ਜਿਹੜਾ ਐਕਟਿੰਗ ਸਰਪੰਚ ਆ ਉਸ ਪਿੰਡ ਦਾ। ਜਿਹੜੇ ਅਸਲੀ ਸਰਪੰਚ ਆ ਜਗਤਾਰ ਸਿੰਘ, ਉਹ ਫੋਰਨ ਗਏ ਆ, ਬਾਅਦ ਚੋਂ ਪਾਵਰਾਂ ਇਹਨੂੰ ਦੇ ਕੇ ਜਾਂਦੇ ਆ ਮਨਪ੍ਰੀਤ ਸਿੰਘ ਗੋਲਡੀ ਨੂੰ। ਤੇ ਜਿਹੜਾ ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਹਮਲਾ ਕੀਤਾ, ਉਹ ਮਨਜੋਤ ਤੇ ਪ੍ਰਭਜੋਤਾਂ ਨੇ ਕੋਈ ਕਾਗਜ਼ ਵਗੈਰਾ ਸਾਈਨ ਕਰਵਾਉਣੇ ਸੀਗੇ ਗੋਲਡੀ ਤੋਂ, ਉਹਦੇ ਪਿੱਛੇ ਨਾ ਤਕਰਾਰ ਹੋ ਗਿਆ। ਇਹਨਾਂ ਨੇ ਆਪਣੇ ਭਰਾ ਜਿਹੜਾ ਇੰਦਰਜੀਤ ਸਿੰਘ ਬੁਈ ਆ, ਉਹਨੂੰ ਕਾਲ ਕੀਤੀ। ਉਹ ਇੱਕ ਅਨਨੋਨ ਬੰਦੇ ਨਾਲ ਆਇਆ ਮੋਟਰਸਾਈਕਲ ਤੇ, ਤੇ ਉਹਨੇ ਤਿੰਨ ਚਾਰ ਰਾਉਂਡ ਇਹਦੇ ਤੇ ਫਾਇਰ ਕੀਤੇ ਮਨਪ੍ਰੀਤ ਸਿੰਘ ਗੋਲਡੀ ਤੇ। ਕੋਈ ਜਾਨੀ ਨੁਕਸਾਨ ਹੋਇਆ ਨਹੀਂ। ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਜਾਰੀ ਹੈ।
ਸਰ, ਕੁੱਲ ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇਹ ਕਰੀਬ 4 ਤੋਂ 5 ਰਾਉਂਡ ਫਾਇਰ ਹੋਏ ਆ।
ਸਰ, ਜਿਹੜਾ ਐਕਟਿੰਗ ਸਰਪੰਚ ਹੈ, ਇਹ ਕਾਰ ਵਗੈਰਾ 'ਚ ਸੀ ਜਾਂ ਕਿਸ ਤਰ੍ਹਾਂ ਜਾ ਰਿਹਾ ਸੀ ਜੀ?
ਇਹ ਗੱਡੀ ਦੇ ਵਿੱਚ ਸੀਗਾ ਆਪਣੀ ਚ, ਉਹਦੇ ਤੇ ਫਾਇਰਿੰਗ ਹੋਈ ਗੱਡੀ ਤੇ।
ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਵਗੈਰਾ ਜੀ?
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।